ਤੁਹਾਡੇ ਕੋਲ ਸਭ ਕੁਝ ਹੈ ਹੱਥ ਵਿੱਚ: ਲੇਟੈਸਟ ਫ਼ੋਨ, ਅਲਮਾਰੀ ਵਿੱਚ ਬਹੁਤ ਮਹਿੰਗੀਆਂ ਜੁੱਤੀਆਂ, ਤੁਹਾਡੇ ਸੋਸ਼ਲ ਮੀਡੀਆ 'ਤੇ ਹਜ਼ਾਰਾਂ ਦੋਸਤ। ਤੁਸੀਂ ਉਹ ਸਭ ਕੁਝ ਪਾ ਲਿਆ ਹੈ ਜੋ ਤੁਹਾਨੂੰ ਦੱਸਿਆ ਗਿਆ ਸੀ ਕਿ ਤੁਹਾਨੂੰ ਖੁਸ਼ ਕਰ ਦੇਵੇਗਾ। ਫਿਰ ਵੀ ਇਹ ਬੇਚੈਨੀ ਕਿਉਂ ਨਹੀਂ ਜਾਂਦੀ? ਉਹ ਖਾਲੀਪਣ, ਉਹ ਸੀਨੇ ਵਿੱਚ ਭਾਰੀਪਣ, ਇਹ ਅਹਿਸਾਸ ਕਿ ਕੁਝ ਬਹੁਤ ਕੁਝ ਗਲਤ ਹੋ ਰਿਹਾ ਹੈ। ਹਰ ਰਾਤ ਤੁਸੀਂ ਥੱਕ ਕੇ ਬਿਸਤਰੇ 'ਤੇ ਗਿਰਦੇ ਹੋ ਅਤੇ ਹਰ ਸਵੇਰੇ ਉਸੇ ਅੰਤਹੀਣ ਦੌੜ ਵਿੱਚ ਵਾਪਸ ਭੱਜਣ ਲੱਗਦੇ ਹੋ। ਅਸੀਂ ਚੀਜ਼ਾਂ ਖਰੀਦਦੇ ਹਾਂ, ਅਸੀਂ ਉਹਨਾਂ ਨੂੰ ਹਾਸਲ ਕਰਦੇ ਹਾਂ, ਉਹਨਾਂ ਨੂੰ ਦਿਖਾਉਂਦੇ ਹਾਂ। ਪਰ ਇਸ ਪੂਰੀ ਪ੍ਰਕਿਰਿਆ ਵਿੱਚ ਅਸੀਂ ਖੁਦ ਨੂੰ ਖੋਂਦੇ ਜਾ ਰਹੇ ਹਾਂ। ਅੱਜ ਅਸੀਂ ਗੱਲ ਕਰਾਂਗੇ ਛੱਡਣ ਦੀ ਤਾਕਤ ਦੀ। Why letting go is true wealth. ਹਜ਼ਾਰਾਂ ਸਾਲ ਪਹਿਲਾਂ ਚੀਨ ਵਿੱਚ ਇੱਕ ਮਹਾਨ ਸੰਨਿਆਸੀ ਸਨ, ਸ਼ੂ you. ਇੱਕ ਦਿਨ ਉਹਨਾਂ ਨੇ ਇੱਕ ਤਿਲ ਨੂੰ ਤਲਾਬ 'ਚੋਂ ਪਾਣੀ ਪੀਂਦੇ ਹੋਏ ਦੇਖਿਆ। ਉਹਨਾਂ ਨੇ ਗੌਰ ਕੀਤਾ ਕਿ ਉਹ ਤਿਲ ਬਸ ਓਨਾ ਹੀ ਪਾਣੀ ਪੀਂਦਾ ਹੈ ਜਿੰਨੇ ਨਾਲ ਉਸ ਦੀ ਪਿਆਸ ਬੁਝ ਜਾਵੇ। ਨਾ ਇੱਕ ਘੁੱਟ ਜ਼ਿਆਦਾ, ਨਾ ਇੱਕ ਘੁੱਟ ਘੱਟ। ਉਹ ਤਿਲ ਜ਼ਰੂਰਤ ਤੋਂ ਜ਼ਿਆਦਾ ਦਾ ਬੋਝ ਨਹੀਂ ਉਠਾਉਂਦਾ, ਕਿਉਂਕਿ ਉਹ ਜਾਣਦਾ ਹੈ ਕਿ ਇਹ ਜ਼ਿਆਦਾ ਉਸ ਨੂੰ ਚੱਲਣ-ਫਿਰਨ ਵਿੱਚ ਮੁਸ਼ਕਲ ਪੈਦਾ ਕਰੇਗਾ। ਸ਼ੂ you ਨੂੰ ਸਮਝ ਆਇਆ ਕਿ ਅਸੀਂ ਇਨਸਾਨ ਉਸ ਤਿਲ ਤੋਂ ਕਿੰਨੇ ਅਲੱਗ ਹਾਂ। ਅਸੀਂ ਸਿਰਫ਼ ਜ਼ਰੂਰਤ ਤੋਂ ਜ਼ਿਆਦਾ ਪਾਣੀ ਨਹੀਂ ਪੀਂਦੇ, ਅਸੀਂ ਜ਼ਰੂਰਤ ਤੋਂ ਜ਼ਿਆਦਾ ਹਰ ਚੀਜ਼ ਦਾ ਬੋਝ ਆਪਣੇ ਉੱਤੇ ਲੱਦ ਲੈਂਦੇ ਹਾਂ। ਅਸੀਂ ਉਹਨਾਂ ਚੀਜ਼ਾਂ ਦੇ ਪਿੱਛੇ ਭੱਜਦੇ ਹਾਂ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਨਹੀਂ। ਅਸੀਂ ਉਹਨਾਂ ਚੀਜ਼ਾਂ ਨੂੰ ਜਮ੍ਹਾਂ ਕਰਦੇ ਹਾਂ ਜੋ ਸਿਰਫ਼ ਧੂੜ ਖਾਂਦੀਆਂ ਹਨ। ਅਤੇ ਅਸੀਂ ਇਹ ਸਭ ਕਿਉਂ ਕਰਦੇ ਹਾਂ? ਕਿਉਂਕਿ ਸਾਨੂੰ ਲੱਗਦਾ ਹੈ, ਮੇਰੇ ਕੋਲ ਜਿੰਨਾ ਜ਼ਿਆਦਾ ਹੋਵੇਗਾ, ਮੈਂ ਓਨਾ ਹੀ ਜ਼ਿਆਦਾ ਬਣ ਜਾਵਾਂਗਾ। I have more, so I am more. ਇਹ ਹੈ ਸਭ ਤੋਂ ਵੱਡਾ ਧੋਖਾ। ਇਹ ਹੈ ਸਾਡੇ ਹੰਕਾਰ ਦਾ ਸਭ ਤੋਂ ਗਹਿਰਾ ਜਾਲ। ਸਾਡਾ ਘਰ, ਸਾਡੀ ਕਾਰ, ਸਾਡੇ ਕੱਪੜੇ, ਇਹ ਸਿਰਫ਼ ਚੀਜ਼ਾਂ ਨਹੀਂ ਹਨ, ਇਹ ਸਾਡੇ ਸਵਰ ਦਾ ਵਿਸਤਾਰ ਬਣ ਚੁੱਕੀਆਂ ਹਨ। ਅਸੀਂ ਇਹਨਾਂ ਚੀਜ਼ਾਂ ਨਾਲ ਆਪਣੀ ਪਹਿਚਾਣ ਜੋੜ ਲੈਂਦੇ ਹਾਂ ਅਤੇ ਇਹੀ ਸਾਡੀ ਗੁਲਾਮੀ ਦੀ ਸ਼ੁਰੂਆਤ ਹੈ। ਉਪਭੋਗਤਾਵਾਦ ਇੱਕ ਕੀਮਤ ਮੰਗਦਾ ਹੈ ਅਤੇ ਉਹ ਕੀਮਤ ਹੈ ਤੁਹਾਡੀ ਜ਼ਿੰਦਗੀ, ਤੁਹਾਡੀ ਸ਼ਾਂਤੀ, ਤੁਹਾਡਾ ਸਕੂਨ। ਦੇਖੋ ਆਪਣੇ ਆਲੇ-ਦੁਆਲੇ, ਇੱਕ 25 ਸਾਲ ਦਾ ਲੜਕਾ ਦਿਨ ਵਿੱਚ 12 ਘੰਟੇ ਕੰਮ ਕਰ ਰਿਹਾ ਹੈ। ਕਿਉਂ? ਤਾਂ ਕਿ ਉਹ ਉਸ ਫ਼ੋਨ ਦੀ EMI ਭਰ ਸਕੇ ਜਿਸ ਨੂੰ ਉਹ ਸਿਰਫ਼ 2 ਸਾਲ ਇਸਤੇਮਾਲ ਕਰੇਗਾ। ਤਾਂ ਕਿ ਉਹ ਉਹਨਾਂ ਜੁੱਤਿਆਂ ਨੂੰ ਖਰੀਦ ਸਕੇ ਜਿਨ੍ਹਾਂ ਨੂੰ ਪਹਿਨ ਕੇ ਉਹ ਉਹਨਾਂ ਲੋਕਾਂ ਵਿੱਚ ਵਾਪਸ ਜਾਣਾ ਚਾਹੁੰਦਾ ਹੈ ਜਿਨ੍ਹਾਂ ਨੂੰ ਉਹ ਪਸੰਦ ਵੀ ਨਹੀਂ ਕਰਦਾ। ਉਹ ਆਪਣੀ ਜਵਾਨੀ ਵੇਚ ਰਿਹਾ ਹੈ ਕੁਝ ਅਜਿਹੀਆਂ ਚੀਜ਼ਾਂ ਦੇ ਲਈ ਜੋ ਕੱਲ੍ਹ ਪੁਰਾਣੀਆਂ ਹੋ ਜਾਣਗੀਆਂ। ਉਹ ਆਪਣੇ ਸਾਹ ਗਿਰਵੇ ਰੱਖ ਰਿਹਾ ਹੈ ਸਟੇਟਸ ਦੇ ਲਈ ਅਤੇ ਸੋਸ਼ਲ ਮੀਡੀਆ, ਇਹ ਉਸ ਅੱਗ ਵਿੱਚ ਘੀ ਦਾ ਕੰਮ ਕਰ ਰਿਹਾ ਹੈ। ਇਹ ਇੱਕ ਅੰਤਹੀਣ ਤੁਲਨਾ ਦਾ ਮੈਦਾਨ ਹੈ। ਤੁਸੀਂ 10 ਮਿੰਟ ਸਕਰੋਲ ਕਰਦੇ ਹੋ ਅਤੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਿੰਨਾ ਪਿੱਛੇ ਰਹਿ ਗਏ ਹੋ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਪਾਸ ਜਿੰਨਾ ਚਾਹੀਦਾ ਹੈ, ਉਹ ਨਹੀਂ ਹੈ। ਇਹ ਪੂਰਾ ਨਹੀਂ ਹੈ ਦਾ ਅਹਿਸਾਸ ਉਹ ਜ਼ਹਿਰ ਹੈ ਜੋ ਸਾਡੀ ਨਸਲ ਨੂੰ ਹੌਲੀ-ਹੌਲੀ ਮਾਰ ਰਿਹਾ ਹੈ। ਪਰ ਇੱਕ ਜਵਾਬੀ ਅੰਦੋਲਨ ਹਮੇਸ਼ਾ ਤੋਂ ਮੌਜੂਦ ਰਿਹਾ ਹੈ। ਇਸ ਨੂੰ ਅੱਜ ਅਸੀਂ ਮਿਨੀਮਲਿਜ਼ਮ ਕਹਿੰਦੇ ਹਾਂ, ਪਰ ਹਜ਼ਾਰਾਂ ਸਾਲ ਪਹਿਲਾਂ Lao Tzu ਵਰਗੇ ਦਾਰਸ਼ਨਿਕਾਂ ਨੇ ਇਸ ਨੂੰ ਤਾਓ ਕਿਹਾ, ਸਹਿਜ ਜੀਵਨ ਦਾ ਮਾਰਗ। ਮਿਨੀਮਲਿਜ਼ਮ ਦਾ ਮਤਲਬ ਗਰੀਬ ਹੋਣਾ ਨਹੀਂ ਹੈ। ਮਿਨੀਮਲਿਜ਼ਮ ਦਾ ਮਤਲਬ ਹੈ ਸਿਰਫ਼ ਜ਼ਰੂਰੀ ਚੀਜ਼ਾਂ ਦੇ ਨਾਲ ਜਿਉਣਾ। ਆਪਣੀ ਜ਼ਿੰਦਗੀ ਵਿੱਚੋਂ ਉਸ ਕਬਾੜ ਨੂੰ ਹਟਾ ਦੇਣਾ ਜਿਸ ਨੇ ਤੁਹਾਡੀ ਰੂਹ ਨੂੰ ਜਕੜ ਰੱਖਿਆ ਹੈ। ਜ਼ਰਾ ਸੋਚੋ, ਇੱਕ ਕਮਰਾ ਜੋ ਚੀਜ਼ਾਂ ਨਾਲ ਠੋਕ-ਠੋਕ ਕੇ ਭਰਿਆ ਹੋਇਆ ਹੈ, ਉਹ ਇੱਕ ਅਜਿਹੇ ਦਿਮਾਗ ਨੂੰ ਦਿਖਾਉਂਦਾ ਹੈ ਜੋ ਖ਼ਿਆਲਾਂ ਨਾਲ ਬਹੁਤ ਜ਼ਿਆਦਾ ਭਰਿਆ ਹੋਇਆ ਹੈ। A cluttered room equals to a cluttered mind. ਸਾਦਗੀ ਵਿੱਚ ਇੱਕ ਆਜ਼ਾਦੀ ਹੈ। ਘੱਟ ਚੀਜ਼ਾਂ ਦਾ ਮਾਲਕ ਹੋਣ ਵਿੱਚ ਇੱਕ ਸਕੂਨ ਹੈ। ਇਹ ਉਹ ਸਕੂਨ ਹੈ ਜਿਸ ਨੂੰ ਦੁਨੀਆ ਦੇ ਸਭ ਤੋਂ ਸਮਝਦਾਰ ਲੋਕਾਂ ਨੇ ਹਮੇਸ਼ਾ ਮਹਿਸੂਸ ਕੀਤਾ ਹੈ। ਉਹਨਾਂ ਨੂੰ ਸਮਝ ਆ ਗਿਆ ਸੀ ਕਿ ਸਾਡੀ ਅਸਲੀ ਪਹਿਚਾਣ ਚੀਜ਼ਾਂ ਨਾਲ ਨਹੀਂ ਬਣਦੀ ਅਤੇ ਬਾਹਰੀ ਚੀਜ਼ਾਂ ਦੇ ਪਿੱਛੇ ਇਹ ਜੋ ਅੰਤਹੀਣ ਦੌੜ ਹੈ, ਇਹ ਸਾਨੂੰ ਜ਼ਿੰਦਗੀ ਨੂੰ ਉਸ ਦੀ ਪੂਰੀ ਗਹਿਰਾਈ ਵਿੱਚ ਜਿਉਣ ਤੋਂ ਰੋਕਦੀ ਹੈ। ਅੱਜ ਅਸੀਂ ਇਸੇ ਸਾਦਗੀ ਦੇ ਦਰਸ਼ਨ ਨੂੰ, ਇਸੇ ਛੱਡਣ ਦੀ ਤਾਕਤ ਨੂੰ ਚੀਰ ਕੇ ਦੇਖਾਂਗੇ। ਕਿਉਂ ਘੱਟ ਅਸਲ ਵਿੱਚ ਜ਼ਿਆਦਾ ਹੈ ਅਤੇ ਕਿਉਂ ਜ਼ਿਆਦਾ ਅਸਲ ਵਿੱਚ ਘੱਟ ਹੈ। ਸਾਨੂੰ ਲੱਗਦਾ ਹੈ ਕਿ ਅਸੀਂ ਆਜ਼ਾਦ ਹਾਂ, ਅਸੀਂ ਆਪਣੀ ਮਰਜ਼ੀ ਨਾਲ ਖਰੀਦਦੇ ਹਾਂ। ਇਹ ਇੱਕ ਵਹਿਮ ਹੈ। ਅਸੀਂ ਆਜ਼ਾਦ ਨਹੀਂ ਹਾਂ, ਅਸੀਂ ਅਣਦਿੱਖ ਜ਼ੰਜੀਰਾਂ ਨਾਲ ਬੰਨ੍ਹੇ ਹੋਏ ਹਾਂ। ਨੰਬਰ 1, ਦਾ ਹੈਡੋਨਿਕ ਟ੍ਰੈਡਮਿਲ। ਇਹ ਮਨੋਵਿਗਿਆਨ ਦਾ ਇੱਕ ਬੁਰਾ ਸੱਚ ਹੈ। ਤੁਹਾਨੂੰ ਪ੍ਰਮੋਸ਼ਨ ਮਿਲਦਾ ਹੈ, ਤੁਸੀਂ ਇੱਕ ਹਫ਼ਤੇ ਤੱਕ ਬਹੁਤ ਖੁਸ਼ ਰਹਿੰਦੇ ਹੋ, ਪਾਰਟੀ ਕਰਦੇ ਹੋ ਅਤੇ ਫਿਰ ਤੁਹਾਡੀ ਖੁਸ਼ੀ ਦਾ ਲੈਵਲ ਵਾਪਸ ਉੱਥੇ ਹੀ ਆ ਜਾਂਦਾ ਹੈ ਜਿੱਥੇ ਉਹ ਪ੍ਰਮੋਸ਼ਨ ਤੋਂ ਪਹਿਲਾਂ ਸੀ। ਤੁਸੀਂ ਉਹ ਨਵੀਂ ਬਾਈਕ ਖਰੀਦਦੇ ਹੋ ਜਿਸ ਦਾ ਸੁਪਨਾ ਤੁਸੀਂ 3 ਸਾਲ ਤੋਂ ਦੇਖ ਰਹੇ ਸੀ। ਤੁਸੀਂ ਉਸ ਨੂੰ ਚਲਾਉਂਦੇ ਹੋ, ਪਹਿਲੀ ਰਾਈਡ ਅਦਭੁਤ, ਇੱਕ ਮਹੀਨਾ ਨਿਕਲਦਾ ਹੈ। ਹੁਣ ਉਹ ਸਿਰਫ਼ ਇੱਕ ਬਾਈਕ ਹੈ ਜੋ ਤੁਹਾਨੂੰ A ਤੋਂ B ਤੱਕ ਲੈ ਜਾਂਦੀ ਹੈ। ਉਹ ਜਾਦੂ ਖ਼ਤਮ ਹੋ ਚੁੱਕਿਆ ਹੈ। ਇਸ ਨੂੰ ਕਹਿੰਦੇ ਹਨ ਹੈਡੋਨਿਕ ਟ੍ਰੈਡਮਿਲ। ਅਸੀਂ ਖੁਸ਼ੀ ਪਾਉਣ ਦੇ ਲਈ ਦੌੜਦੇ ਹਾਂ, ਸਾਨੂੰ ਉਹ ਚੀਜ਼ ਮਿਲਦੀ ਹੈ, ਅਸੀਂ ਕੁਝ ਪਲ ਦੇ ਲਈ ਖੁਸ਼ ਹੁੰਦੇ ਹਾਂ ਅਤੇ ਫਿਰ ਵਾਪਸ ਅਸੀਂ ਆਪਣੀ ਬੇਸਲਾਈਨ ਖੁਸ਼ੀ 'ਤੇ ਆ ਜਾਂਦੇ ਹਾਂ। ਹੁਣ ਸਾਨੂੰ ਖੁਸ਼ ਹੋਣ ਦੇ ਲਈ ਕੁਝ ਨਵਾਂ ਚਾਹੀਦਾ ਹੈ, ਕੁਝ ਬੜਾ ਚਾਹੀਦਾ ਹੈ। ਇਹ ਇੱਕ ਅਜਿਹਾ ਟ੍ਰੈਡਮਿਲ ਹੈ ਜਿਸ ਦਾ ਕੋਈ ਅੰਤ ਨਹੀਂ। ਤੁਸੀਂ ਦੌੜਦੇ ਰਹਿੰਦੇ ਹੋ, ਪਸੀਨਾ ਵਹਾਉਂਦੇ ਰਹਿੰਦੇ ਹੋ, ਪਰ ਪਹੁੰਚਦੇ ਕਿਤੇ ਨਹੀਂ। ਛੱਡ ਦੇਣਾ ਇਸ ਟ੍ਰੈਡਮਿਲ ਤੋਂ ਥੱਲੇ ਉਤਰਨ ਦਾ ਨਾਮ ਹੈ। ਇਹ ਸਮਝਣਾ ਕਿ ਖੁਸ਼ੀ ਅਗਲੀ ਚੀਜ਼ ਵਿੱਚ ਨਹੀਂ ਹੈ, ਖੁਸ਼ੀ ਹੁਣ ਵਿੱਚ ਹੈ। ਇਹ ਸਮਝਣਾ ਕਿ ਤੁਹਾਡੀ ਬੇਸਲਾਈਨ ਖੁਸ਼ੀ ਬਾਹਰ ਦੀਆਂ ਚੀਜ਼ਾਂ ਤੋਂ ਨਹੀਂ, ਅੰਦਰ ਦੇ ਸਕੂਨ ਤੋਂ ਤੈਅ ਹੁੰਦੀ ਹੈ। ਨੰਬਰ 2, ਦਾ ਈਗੋ ਐਕਸਟੈਂਸ਼ਨ, ਹੰਕਾਰ ਦਾ ਵਿਸਥਾਰ। ਇਹ ਜ਼ੰਜੀਰ ਬਹੁਤ ਗਹਿਰੀ ਹੈ। ਅਸੀਂ ਚੀਜ਼ਾਂ ਨੂੰ ਸਿਰਫ਼ ਇਸਤੇਮਾਲ ਨਹੀਂ ਕਰਦੇ, ਅਸੀਂ ਉਹ ਬਣ ਜਾਂਦੇ ਹਾਂ। ਜਦੋਂ ਤੁਸੀਂ ਕਹਿੰਦੇ ਹੋ ਕਿ ਇਹ ਮੇਰੀ ਕਾਰ ਹੈ, ਤਾਂ ਤੁਹਾਡਾ ਮਤਲਬ ਸਿਰਫ਼ ਮਾਲਿਕਾਨਾ ਹੱਕ ਤੋਂ ਨਹੀਂ ਹੁੰਦਾ। ਤੁਹਾਡਾ ਮਤਲਬ ਹੁੰਦਾ ਹੈ, ਇਹ ਕਾਰ ਮੈਂ ਹਾਂ, ਇਹ ਮੇਰੀ ਸਫਲਤਾ ਦਾ ਪ੍ਰਤੀਕ ਹੈ, ਇਹ ਮੇਰੀ ਪਹਿਚਾਣ ਦਾ ਹਿੱਸਾ ਹੈ। ਅਤੇ ਇੱਥੋਂ ਹੀ ਤੁਸੀਂ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦੇ ਹੋ, ਕਿਉਂਕਿ ਜੇਕਰ ਤੁਹਾਡੀ ਪਹਿਚਾਣ ਤੁਹਾਡੀ ਕਾਰ ਨਾਲ ਜੁੜੀ ਹੈ, ਤਾਂ ਉਸ ਕਾਰ 'ਤੇ ਲੱਗਿਆ ਇੱਕ ਛੋਟਾ ਜਿਹਾ ਸਕ੍ਰੈਚ ਤੁਹਾਡੀ ਪਹਿਚਾਣ 'ਤੇ ਲੱਗਾ ਸਕ੍ਰੈਚ ਬਣ ਜਾਂਦਾ ਹੈ। ਉਹ ਤੁਹਾਨੂੰ ਦਰਦ ਦਿੰਦਾ ਹੈ। ਜੇਕਰ ਤੁਹਾਡੀ ਪਹਿਚਾਣ ਤੁਹਾਡੇ 50,000 ਦੇ ਜੁੱਤਿਆਂ ਨਾਲ ਜੁੜੀ ਹੈ, ਤਾਂ ਕੋਈ ਜਦੋਂ ਉਹਨਾਂ ਜੁੱਤਿਆਂ ਦਾ ਮਜ਼ਾਕ ਉਡਾਉਂਦਾ ਹੈ, ਤਾਂ ਉਹ ਜੁੱਤਿਆਂ ਦਾ ਨਹੀਂ, ਤੁਹਾਡਾ ਮਜ਼ਾਕ ਉਡਾ ਰਿਹਾ ਹੁੰਦਾ ਹੈ। ਉਹ ਤੁਹਾਨੂੰ ਗੁੱਸਾ ਦਿਵਾਉਂਦਾ ਹੈ। ਮਹਾਨ ਦਾਰਸ਼ਨਿਕ ਐਲਨ ਵਾਟਸ ਨੇ ਕਿਹਾ ਸੀ, ਜਦੋਂ ਤੁਸੀਂ ਖੁਦ ਨੂੰ ਕਿਸੇ ਚੀਜ਼ ਨਾਲ ਜੋੜ ਲੈਂਦੇ ਹੋ, ਤੁਸੀਂ ਆਪਣੀ ਆਜ਼ਾਦੀ ਖੋ ਦਿੰਦੇ ਹੋ। ਤੁਸੀਂ ਉਹ ਚੀਜ਼ ਨਹੀਂ ਖਰੀਦੀ, ਤੁਸੀਂ ਆਪਣੀ ਇੱਕ ਝੂਠੀ ਪਹਿਚਾਣ ਖਰੀਦੀ ਹੈ ਅਤੇ ਹੁਣ ਤੁਸੀਂ ਉਸ ਚੀਜ਼ ਦੇ ਗੁਲਾਮ ਹੋ। ਤੁਸੀਂ ਉਸ ਦੀ ਰੱਖਿਆ ਕਰੋਗੇ, ਤੁਸੀਂ ਉਸ ਦੇ ਲਈ ਲੜੋਗੇ, ਤੁਸੀਂ ਉਸ ਦੇ ਲਈ ਆਪਣੀ ਸ਼ਾਂਤੀ ਭੰਗ ਕਰੋਗੇ। ਛੱਡ ਦੇਣਾ ਇਸ ਝੂਠੀ ਪਹਿਚਾਣ ਨੂੰ ਤੋੜਨ ਦਾ ਨਾਮ ਹੈ। ਇਹ ਐਲਾਨ ਕਰਨਾ ਹੈ ਕਿ ਮੈਂ ਆਪਣੀ ਕਾਰ ਨਹੀਂ ਹਾਂ, ਮੈਂ ਆਪਣਾ ਬੈਂਕ ਬੈਲੇਂਸ ਨਹੀਂ ਹਾਂ, ਮੈਂ ਆਪਣੇ ਕੱਪੜੇ ਨਹੀਂ ਹਾਂ। ਮੈਂ ਉਹ ਹਾਂ ਜੋ ਇਹਨਾਂ ਸਭ ਤੋਂ ਬਿਨਾਂ ਵੀ ਪੂਰਾ ਹੈ। ਜਿਸ ਦਿਨ ਤੁਸੀਂ ਇਹ ਸਮਝ ਗਏ, ਤੁਹਾਨੂੰ ਕੋਈ ਸੱਟ ਨਹੀਂ ਪਹੁੰਚਾ ਸਕੇਗਾ। This is a true invisibility. Number 3, the dopamine trap. ਸਾਡਾ ਦਿਮਾਗ ਖੁਸ਼ੀ ਦੇ ਲਈ ਨਹੀਂ, ਚਾਹਤ ਦੇ ਲਈ ਬਣਿਆ ਹੈ। ਜਦੋਂ ਤੁਸੀਂ ਸਕਰੋਲ ਕਰਦੇ ਹੋ, ਹਰ ਨਵਾਂ ਪੋਸਟ ਇੱਕ ਛੋਟਾ ਜਿਹਾ ਡੋਪਾਮਾਈਨ ਹਿੱਟ। ਜਦੋਂ ਤੁਸੀਂ ਪਲੇਸ ਆਰਡਰ 'ਤੇ ਹਿੱਟ ਕਰਦੇ ਹੋ, ਇੱਕ ਡੋਪਾਮਾਈਨ ਹਿੱਟ। ਜਦੋਂ ਤੁਸੀਂ ਜੰਕ ਫੂਡ ਆਰਡਰ ਕਰਦੇ ਹੋ, ਇੱਕ ਡੋਪਾਮਾਈਨ ਹਿੱਟ। ਅਸੀਂ ਉਤੇਜਨਾ ਦੇ ਆਦੀ ਹੋ ਚੁੱਕੇ ਹਾਂ। ਅਸੀਂ ਡੋਪਾਮਾਈਨ ਐਡਿਕਟ ਬਣ ਗਏ ਹਾਂ। ਇਸ ਦਾ ਨਤੀਜਾ ਇਹ ਹੈ ਕਿ ਸਾਡਾ ਦਿਮਾਗ ਬਰਨ ਆਊਟ ਹੋ ਚੁੱਕਿਆ ਹੈ। ਅਸਲੀ ਜ਼ਿੰਦਗੀ, ਜਿਵੇਂ ਕਿ ਸੂਰਜ ਛਿਪਦਾ ਦੇਖਣਾ, ਕਿਸੇ ਦੋਸਤ ਨਾਲ ਗਹਿਰੀ ਗੱਲ ਕਰਨਾ ਜਾਂ ਬਸ ਖਾਮੋਸ਼ੀ ਵਿੱਚ ਬੈਠਣਾ, ਸਾਨੂੰ ਬੋਰਿੰਗ ਲੱਗਣ ਲੱਗ ਜਾਂਦਾ ਹੈ। ਕਿਉਂ? ਕਿਉਂਕਿ ਇਹਨਾਂ 'ਚੋਂ ਤੇਜ਼ ਡੋਪਾਮਾਈਨ ਹਿੱਟ ਨਹੀਂ ਮਿਲਦਾ ਜੋ ਸਾਡੇ ਫੋਨ ਤੋਂ ਮਿਲਦਾ ਹੈ। ਅਸੀਂ ਸ਼ਾਂਤੀ ਨਾਲ ਬੈਠ ਨਹੀਂ ਸਕਦੇ। ਖਾਮੋਸ਼ੀ ਸਾਨੂੰ ਖਾਣ ਨੂੰ ਪੈਂਦੀ ਹੈ। ਛੱਡ ਦੇਣਾ ਇੱਕ ਡੋਪਾਮਾਈਨ ਵਰਤ 'ਤੇ ਜਾਣ ਵਰਗਾ ਹੈ। ਇਹ ਫੋਨ ਨੂੰ ਦੂਰ ਰੱਖਣ ਦੀ ਹਿੰਮਤ ਹੈ। ਇਹ ਸ਼ੋਰ ਤੋਂ ਹਟ ਕੇ ਖਾਮੋਸ਼ੀ ਨੂੰ ਚੁਣਨ ਦੀ ਹਿੰਮਤ ਹੈ। ਇਹ ਆਪਣੇ ਦਿਮਾਗ ਨੂੰ ਫਿਰ ਤੋਂ ਸੰਵੇਦਨਸ਼ੀਲ ਕਰਨ ਦਾ ਤਰੀਕਾ ਹੈ, ਤਾਂ ਕਿ ਤੁਹਾਨੂੰ ਅਸਲੀ ਚੀਜ਼ ਵਿੱਚ ਖੁਸ਼ੀ ਮਿਲ ਸਕੇ। Number 4, the fear of emptiness, ਖਾਲੀਪਣ ਦਾ ਡਰ। ਅਸੀਂ ਖਾਲੀਪਣ ਤੋਂ ਡਰਦੇ ਹਾਂ। ਅਸੀਂ ਇਕੱਲੇ ਰਹਿਣ ਤੋਂ ਡਰਦੇ ਹਾਂ। ਹਮੇਸ਼ਾ ਕੋਈ ਸ਼ੋਰ ਚਾਹੀਦਾ ਹੈ, ਕੋਈ ਗਾਣਾ, ਕੋਈ ਪੋਡਕਾਸਟ, ਕੋਈ ਵੀਡੀਓ। ਕਿਉਂ?
ਕਿਉਂਕਿ ਜਦੋਂ ਅਸੀਂ ਖਾਮੋਸ਼ ਹੁੰਦੇ ਹਾਂ, ਜਦੋਂ ਅਸੀਂ ਇਕੱਲੇ ਹੁੰਦੇ ਹਾਂ, ਉਦੋਂ ਸਾਡਾ ਅਤੀਤ ਸਾਡੇ ਨਾਲ ਗੱਲ ਕਰਨ ਲੱਗਦਾ ਹੈ। ਸਾਡੇ ਅਣਸੁਲਝੇ ਦਰਦ, ਸਾਡੇ ਡਰ, ਸਾਡੀਆਂ ਚਿੰਤਾਵਾਂ ਸਭ ਸਤਹਿ 'ਤੇ ਆਉਣ ਲੱਗਦੀਆਂ ਹਨ। ਐਕਹਾਰਟ ਟੋਲੇ ਇਸ ਨੂੰ ਪੈਨ ਬਾਡੀ ਕਹਿੰਦੇ ਹਨ। ਸਾਡਾ ਇਹ ਸਾਰਾ ਉਪਭੋਗਤਾਵਾਦ, ਇਹ ਸਾਰੀ ਭੱਜ-ਦੌੜ, ਇਹ ਸਿਰਫ਼ ਉਸ ਅੰਦਰ ਦੇ ਦਰਦ ਤੋਂ ਭੱਜਣ ਦਾ ਇੱਕ ਤਰੀਕਾ ਹੈ। ਅਸੀਂ ਖਰੀਦਦਾਰੀ ਕਰਦੇ ਹਾਂ ਤਾਂ ਕਿ ਸਾਨੂੰ ਉਹ ਦਰਦ ਮਹਿਸੂਸ ਨਾ ਹੋਵੇ। ਅਸੀਂ ਖੁਦ ਨੂੰ ਬਿਜ਼ੀ ਰੱਖਦੇ ਹਾਂ ਤਾਂ ਕਿ ਸਾਨੂੰ ਖੁਦ ਦਾ ਸਾਹਮਣਾ ਨਾ ਕਰਨਾ ਪਵੇ। ਛੱਡ ਦੇਣ ਦਾ ਮਤਲਬ ਹੈ ਭੱਜਣਾ ਬੰਦ ਕਰਨਾ। ਇਸ ਦਾ ਮਤਲਬ ਹੈ ਉਸ ਖਾਲੀਪਣ ਦਾ ਸਾਹਮਣਾ ਕਰਨਾ, ਉਸ ਦਰਦ ਦੇ ਨਾਲ ਬੈਠਣਾ, ਉਸ ਨੂੰ ਮਹਿਸੂਸ ਕਰਨਾ, ਬਿਨਾਂ ਉਸ ਤੋਂ ਭੱਜੇ ਅਤੇ ਜਦੋਂ ਤੁਸੀਂ ਅਜਿਹਾ ਕਰਦੇ ਹੋ, ਉਹ ਦਰਦ ਹੌਲੀ-ਹੌਲੀ ਘੁਲਣ ਲੱਗਦਾ ਹੈ। ਇਹ ਹੈ ਅਸਲੀ ਹਿੰਮਤ। ਇਹ ਲੜਾਈ ਨਵੀਂ ਨਹੀਂ ਹੈ। ਹਜ਼ਾਰਾਂ ਸਾਲਾਂ ਤੋਂ ਸਮਝਦਾਰ ਲੋਕਾਂ ਨੇ ਸਾਨੂੰ ਇਹਨਾਂ ਜ਼ੰਜੀਰਾਂ ਤੋਂ ਆਗਾਹ ਕੀਤਾ ਹੈ। Lao Tzu ਨੇ 2500 ਸਾਲ ਪਹਿਲਾਂ ਲਿਖਿਆ, "ਜੇਕਰ ਤੁਸੀਂ ਕੀਮਤੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਮਹੱਤਵ ਦੇਵੋਗੇ ਤਾਂ ਲੋਕ ਚੋਰੀ ਕਰਨਾ ਸ਼ੁਰੂ ਕਰ ਦੇਣਗੇ। ਆਪਣੇ ਖਜ਼ਾਨਿਆਂ ਨੂੰ ਨਾ ਦਿਖਾਓ, ਵਰਨਾ ਲੋਕ ਈਰਖਾ ਨਾਲ ਭਰ ਜਾਣਗੇ।" ਇਸ ਦਾ ਮਤਲਬ ਗਹਿਰਾ ਹੈ। ਜਿੰਨਾ ਤੁਹਾਡੇ ਕੋਲ ਹੋਵੇਗਾ, ਤੁਹਾਨੂੰ ਓਨਾ ਹੀ ਉਸ ਨੂੰ ਖੋਹਣ ਦਾ ਡਰ ਹੋਵੇਗਾ। ਤੁਸੀਂ ਉਸ ਦੀ ਰੱਖਿਆ ਕਰਨ ਵਿੱਚ ਆਪਣੀ ਊਰਜਾ ਬਰਬਾਦ ਕਰੋਗੇ। ਅਮੀਰ ਆਦਮੀ ਆਪਣੇ ਮਹਿਲ ਵਿੱਚ ਉੱਚੀਆਂ ਦੀਵਾਰਾਂ ਅਤੇ ਗਾਰਡਜ਼ ਦੇ ਪਿੱਛੇ ਰਹਿੰਦਾ ਹੈ। ਉਹ ਆਜ਼ਾਦ ਨਹੀਂ ਹੈ, ਉਹ ਆਪਣੀ ਹੀ ਦੌਲਤ ਦਾ ਕੈਦੀ ਹੈ। ਛੱਡ ਦੇਣਾ ਇਸ ਡਰ ਤੋਂ ਆਜ਼ਾਦੀ ਹੈ। ਜਦੋਂ ਤੁਹਾਡੇ ਕੋਲ ਖੋਣ ਦੇ ਲਈ ਬਹੁਤ ਕੁਝ ਨਹੀਂ ਹੁੰਦਾ, ਤੁਸੀਂ ਡਰ ਤੋਂ ਆਜ਼ਾਦ ਹੋ ਜਾਂਦੇ ਹੋ। Lao Tzu ਨੇ ਇੱਕ ਹੋਰ ਕ੍ਰਾਂਤੀਕਾਰੀ ਗੱਲ ਕਹੀ, "ਜਦੋਂ ਤੁਹਾਡੇ ਅੰਦਰ ਕਿਸੇ ਚੀਜ਼ ਦੀ ਕਮੀ ਦਾ ਅਹਿਸਾਸ ਨਹੀਂ ਹੁੰਦਾ, ਉਦੋਂ ਇਹ ਪੂਰੀ ਦੁਨੀਆ ਤੁਹਾਡੀ ਹੋ ਜਾਂਦੀ ਹੈ।" When nothing is lacking, the whole world belongs to you. ਜ਼ਰਾ ਸੋਚੋ! ਤੁਹਾਨੂੰ ਖੂਬਸੂਰਤ ਬਗੀਚੇ ਦਾ ਮਾਲਕ ਹੋਣ ਦੀ ਜ਼ਰੂਰਤ ਨਹੀਂ ਹੈ। ਉਸ ਦਾ ਆਨੰਦ ਲੈਣ ਦੇ ਲਈ ਤੁਸੀਂ ਇੱਕ ਜੰਗਲ ਵਿੱਚ ਟਹਿਲ ਸਕਦੇ ਹੋ। ਉਹ ਜੰਗਲ ਤੁਹਾਡਾ ਨਹੀਂ ਹੈ, ਪਰ ਉਸ ਪਲ ਦੇ ਲਈ ਉਸ ਦੀ ਪੂਰੀ ਖੂਬਸੂਰਤੀ ਤੁਹਾਡੀ ਹੈ। ਓਨਰਸ਼ਿਪ ਇੱਕ ਬੋਝ ਹੈ, ਐਕਸਪੀਰੀਅੰਸ ਆਜ਼ਾਦੀ ਹੈ। ਅਮਰੀਕਨ ਦਾਰਸ਼ਨਿਕ ਥੋਰੋ ਸਭ ਕੁਝ ਛੱਡ ਕੇ 2 ਸਾਲ ਦੇ ਲਈ ਵੋਲਡਨ ਤਲਾਬ ਦੇ ਕਿਨਾਰੇ ਇੱਕ ਛੋਟੀ ਜਿਹੀ ਕੁਟੀਆ ਵਿੱਚ ਰਹਿਣ ਲਈ ਚਲੇ ਗਏ। ਕਿਉਂ? ਜਿਵੇਂ ਕਿ ਉਹਨਾਂ ਨੇ ਕਿਹਾ ਕਿ ਮੈਂ ਜਾਣ-ਬੁੱਝ ਕੇ ਜਿਊਣਾ ਚਾਹੁੰਦਾ ਸੀ, ਟੂ ਲਿਵ ਡੈਲੀਬਰੇਟਲੀ। ਉਹ ਇਹ ਦੇਖਣਾ ਚਾਹੁੰਦੇ ਸਨ ਕਿ ਜਿਊਣ ਦੇ ਲਈ ਅਸਲ ਵਿੱਚ ਕਿੰਨਾ ਜ਼ਰੂਰੀ ਹੈ ਅਤੇ ਉਹਨਾਂ ਨੂੰ ਜੋ ਮਿਲਿਆ, ਉਸ ਨੇ ਦੁਨੀਆ ਨੂੰ ਹਿਲਾ ਦਿੱਤਾ। ਉਹਨਾਂ ਨੇ ਪਾਇਆ ਕਿ ਜਿਊਣ ਦੇ ਲਈ ਬਹੁਤ ਘੱਟ ਚਾਹੀਦਾ ਹੈ। ਉਹਨਾਂ ਨੇ ਲਿਖਿਆ, "ਮੈਨੂੰ ਵਿਸ਼ਵਾਸ ਹੈ ਕਿ ਇਸ ਧਰਤੀ 'ਤੇ ਆਪਣਾ ਗੁਜ਼ਾਰਾ ਕਰਨਾ ਕੋਈ ਸਜ਼ਾ ਨਹੀਂ ਹੈ, ਬਲਕਿ ਇੱਕ ਖੇਡ ਹੈ। ਜੇਕਰ ਅਸੀਂ ਸਾਦਗੀ ਅਤੇ ਸਮਝਦਾਰੀ ਨਾਲ ਜੀਵੀਏ। ਅਸੀਂ ਕੀ ਕਰ ਰਹੇ ਹਾਂ?
ਅਸੀਂ 6 ਬੈੱਡਰੂਮ ਦੇ ਮਹਿਲ ਖਰੀਦਣ ਦੇ ਲਈ ਆਪਣੀ ਜ਼ਿੰਦਗੀ ਦੇ 40 ਸਾਲ ਹੋਮ ਲੋਨ ਵਿੱਚ ਫਸਾ ਦਿੰਦੇ ਹਾਂ। ਕਿਉਂ? ਜਦਕਿ ਅਸੀਂ ਇੱਕ ਛੋਟੇ ਜਿਹੇ ਸਸਤੇ ਘਰ ਵਿੱਚ ਰਹਿ ਕੇ ਆਪਣੀ ਬਚੀ ਹੋਈ ਊਰਜਾ, ਸਮਾਂ ਅਤੇ ਪੈਸਾ ਦੁਨੀਆ ਘੁੰਮਣ ਵਿੱਚ, ਨਵੇਂ ਹੁਨਰ ਸਿੱਖਣ ਵਿੱਚ ਜਾਂ ਆਪਣਿਆਂ ਦੇ ਨਾਲ ਵਕਤ ਗੁਜ਼ਾਰਨ ਵਿੱਚ ਲਗਾ ਸਕਦੇ ਸੀ। ਛੱਡ ਦੇਣਾ ਇਹ ਚੁਣਨਾ ਹੈ ਕਿ ਤੁਹਾਨੂੰ ਜ਼ਿਆਦਾ ਜਗ੍ਹਾ ਚਾਹੀਦੀ ਹੈ ਜਾਂ ਜ਼ਿਆਦਾ ਜ਼ਿੰਦਗੀ। ਡਾਇਓਜਨੀਸ ਇੱਕ ਗ੍ਰੀਕ ਦਾਰਸ਼ਨਿਕ ਸਨ ਜੋ ਸੱਚਮੁੱਚ ਇੱਕ ਵੱਡੇ ਸਾਰੇ ਮਟਕੇ ਵਿੱਚ ਰਹਿੰਦੇ ਸਨ। ਉਹਨਾਂ ਦੇ ਕੋਲ ਕੁਝ ਨਹੀਂ ਸੀ। ਕਹਿੰਦੇ ਹਨ, ਇੱਕ ਵਾਰ ਉਹਨਾਂ ਦੇ ਕੋਲ ਪਾਣੀ ਪੀਣ ਦੇ ਲਈ ਇੱਕ ਲੱਕੜੀ ਦਾ ਪਿਆਲਾ ਸੀ। ਫਿਰ ਉਹਨਾਂ ਨੇ ਇੱਕ ਬੱਚੇ ਨੂੰ ਆਪਣੇ ਹੱਥਾਂ ਨਾਲ ਪਾਣੀ ਪੀਂਦੇ ਹੋਏ ਦੇਖਿਆ। ਡਾਇਓਜਨੀਸ ਨੇ ਆਪਣਾ ਪਿਆਲਾ ਗੇਰ ਦਿੱਤਾ ਅਤੇ ਕਿਹਾ, "ਇੱਕ ਬੱਚੇ ਨੇ ਮੈਨੂੰ ਸਾਦਗੀ ਵਿੱਚ ਹਰਾ ਦਿੱਤਾ।" ਉਹ ਸ਼ਰਮ ਤੋਂ ਆਜ਼ਾਦ ਸਨ। ਉਹ ਇਸ ਗੱਲ ਤੋਂ ਆਜ਼ਾਦ ਸਨ ਕਿ ਲੋਕ ਕੀ ਸੋਚਣਗੇ। ਦੁਨੀਆ ਦਾ ਸਭ ਤੋਂ ਤਾਕਤਵਰ ਰਾਜਾ ਅਲੈਗਜ਼ੈਂਡਰ ਉਹਨਾਂ ਨੂੰ ਮਿਲਣ ਆਇਆ। ਅਲੈਗਜ਼ੈਂਡਰ ਉਹਨਾਂ ਦੀ ਸਾਦਗੀ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸ ਨੇ ਕਿਹਾ, "ਮੰਗੋ ਜੋ ਮੰਗਣਾ ਹੈ।" ਡਾਇਓਜਨੀਸ ਨੇ ਜੋ ਧੁੱਪ ਸੇਕ ਰਹੇ ਸਨ, ਉਹਨਾਂ ਨੇ ਕਿਹਾ, "ਬਸ ਮੇਰੀ ਧੁੱਪ ਤੋਂ ਪਰੇ ਹਟ ਜਾਓ।" ਇਹ ਹੈ ਅਸਲੀ ਤਾਕਤ। ਇੱਕ ਗੁਲਾਮ ਜੋ ਮਟਕੇ ਵਿੱਚ ਰਹਿੰਦਾ ਹੈ, ਦੁਨੀਆ ਦੇ ਬਾਦਸ਼ਾਹ ਨੂੰ ਕਹਿ ਰਿਹਾ ਹੈ ਕਿ ਮੈਨੂੰ ਤੇਰੇ ਤੋਂ ਕੁਝ ਨਹੀਂ ਚਾਹੀਦਾ। ਉਸ ਪਲ ਵਿੱਚ ਅਲੈਗਜ਼ੈਂਡਰ ਤੋਂ ਜ਼ਿਆਦਾ ਆਜ਼ਾਦ ਅਤੇ ਤਾਕਤਵਰ ਡਾਇਓਜਨੀਸ ਸਨ। ਛੱਡ ਦੇਣਾ ਤੁਹਾਨੂੰ ਜੇਤੂ ਬਣਾ ਦਿੰਦਾ ਹੈ। ਜਦੋਂ ਤੁਹਾਨੂੰ ਦੁਨੀਆ ਤੋਂ ਕੁਝ ਨਹੀਂ ਚਾਹੀਦਾ ਤਾਂ ਦੁਨੀਆ ਤੁਹਾਨੂੰ ਡਰਾ ਨਹੀਂ ਸਕਦੀ। ਤਾਂ ਕੀ ਛੱਡਣ ਦਾ ਮਤਲਬ ਸਭ ਕੁਝ ਤਿਆਗ ਦੇਣਾ ਹੈ? ਕੀ ਅਸੀਂ ਡਾਇਓਜਨੀਸ ਦੀ ਤਰ੍ਹਾਂ ਮਟਕੇ ਵਿੱਚ ਰਹਿਣਾ ਹੈ ਜਾਂ ਸਿਧਾਰਥ ਗੌਤਮ ਦੀ ਤਰ੍ਹਾਂ ਤਪਸਵੀ ਬਣ ਜਾਣਾ ਹੈ, ਜਿਨ੍ਹਾਂ ਨੇ ਗਿਆਨ ਦੀ ਖੋਜ ਵਿੱਚ ਸਰੀਰ ਨੂੰ ਸੁਕਾ ਲਿਆ ਸੀ? ਨਹੀਂ, ਸਿਧਾਰਥ ਨੇ ਬਾਅਦ ਵਿੱਚ ਖੁਦ ਇਹ ਰਸਤਾ ਛੱਡ ਦਿੱਤਾ ਸੀ। ਉਹਨਾਂ ਨੇ ਪਾਇਆ ਕਿ ਸਰੀਰ ਨੂੰ ਜ਼ਰੂਰਤ ਤੋਂ ਘੱਟ ਦੇਣਾ ਵੀ ਇੱਕ ਤਰ੍ਹਾਂ ਦਾ ਹੰਕਾਰ ਹੈ। ਇਹ ਖੁਦ ਨੂੰ ਸਜ਼ਾ ਦੇਣਾ ਹੈ। ਇਹ ਰਸਤਾ ਗਿਆਨ ਤੱਕ ਨਹੀਂ ਬਲਕਿ ਆਤਮ-ਵਿਨਾਸ਼ ਤੱਕ ਜਾਂਦਾ ਹੈ। ਅਸਲੀ ਰਸਤਾ ਇਹਨਾਂ ਦੋਨਾਂ ਦੇ ਵਿੱਚ ਹੈ। ਇਹ ਰਸਤਾ ਦਿੱਤਾ ਇੱਕ ਹੋਰ ਗ੍ਰੀਕ ਦਾਰਸ਼ਨਿਕ ਐਪੀਕਿਊਰਸ ਨੇ। ਉਹਨਾਂ ਨੇ ਜ਼ਰੂਰਤਾਂ ਦੀ ਇੱਕ ਲਿਸਟ ਬਣਾਈ। ਨੰਬਰ 1, ਕੁਦਰਤੀ ਅਤੇ ਜ਼ਰੂਰੀ ਨੈਚੁਰਲ ਐਂਡ ਨੈਸੈਸਰੀ, ਜਿਵੇਂ ਕਿ ਖਾਣਾ, ਪਾਣੀ, ਸਿਰ 'ਤੇ ਛੱਤ ਅਤੇ ਇਨਸਾਨੀ ਰਿਸ਼ਤੇ। ਐਪੀਕਿਊਰਸ ਨੇ ਕਿਹਾ, ਇਹਨਾਂ 'ਤੇ ਧਿਆਨ ਦੇਵੋ, ਇਹਨਾਂ ਨੂੰ ਪਾਉਣਾ ਸੌਖਾ ਹੈ ਅਤੇ ਇਹਨਾਂ ਦੀ ਇੱਕ ਸੀਮਾ ਹੈ। ਤੁਸੀਂ ਇੱਕ ਹੱਦ ਤੱਕ ਹੀ ਖਾ ਸਕਦੇ ਹੋ। ਇਹ ਤੁਹਾਨੂੰ ਸੰਤੁਸ਼ਟੀ ਦੇਵੇਗੀ। ਨੰਬਰ 2, ਬੇਮਤਲਬ ਅਤੇ ਖਾਲੀ, ਜਿਵੇਂ ਕਿ ਬੇਹਿਸਾਬ ਦੌਲਤ, ਤਾਕਤ ਅਤੇ ਸ਼ੋਹਰਤ। ਐਪੀਕਿਊਰਸ ਨੇ ਕਿਹਾ, ਇਹਨਾਂ ਤੋਂ ਬਚੋ, ਇਹ ਕੁਦਰਤੀ ਨਹੀਂ ਹੈ। ਇਹਨਾਂ ਨੂੰ ਪਾਉਣਾ ਨਾਮੁਮਕਿਨ ਹੈ ਕਿਉਂਕਿ ਇਹਨਾਂ ਦੀ ਕੋਈ ਸੀਮਾ ਨਹੀਂ ਹੈ। ਜਿਸ ਨੂੰ 100 ਕਰੋੜ ਚਾਹੀਦਾ ਹੈ, ਉਸ ਨੂੰ 1000 ਕਰੋੜ ਵੀ ਚਾਹੀਦਾ ਹੋਵੇਗਾ।
ਇਹ ਇੱਕ ਕਾਲੀ ਖਾਈ ਹੈ ਜੋ ਕਦੇ ਨਹੀਂ ਭਰਦੀ। ਅਸਲੀ ਮਿਨੀਮਲਿਜ਼ਮ, ਅਸਲੀ ਛੱਡਣੇ ਦੀ ਤਾਕਤ ਇਹੀ ਹੈ: ਬੇਮਤਲਬ ਨੂੰ ਜ਼ਰੂਰੀ ਦੇ ਲਈ ਛੱਡ ਦੇਣਾ। ਛੱਡ ਦੇਣਾ ਤੁਹਾਡੀ ਤਾਕਤ ਨੂੰ ਨਹੀਂ ਘਟਾਉਂਦਾ, ਇਹ ਤੁਹਾਡੀ ਤਾਕਤ ਨੂੰ ਫੋਕਸ ਕਰਦਾ ਹੈ। ਜੇਮਸ ਕਲੀਅਰ ਆਪਣੀ ਕਿਤਾਬ ਅਟੋਮਿਕ ਹੈਬਿਟਸ ਵਿੱਚ ਕਹਿੰਦੇ ਹਨ ਕਿ ਸਾਦਗੀ ਹੀ ਫੋਕਸ ਹੈ। ਜਦੋਂ ਤੁਹਾਡਾ ਦਿਮਾਗ 100 ਅਲੱਗ-ਅਲੱਗ ਚੀਜ਼ਾਂ ਵਿੱਚ ਨਹੀਂ ਵੰਡਿਆ ਹੁੰਦਾ, ਉਦੋਂ ਤੁਸੀਂ ਆਪਣੀ ਪੂਰੀ ਊਰਜਾ ਉਸ ਇੱਕ ਚੀਜ਼ ਉੱਤੇ ਲਗਾ ਸਕਦੇ ਹੋ ਜੋ ਤੁਹਾਡੇ ਲਈ ਸੱਚ ਵਿੱਚ ਮਾਇਨੇ ਰੱਖਦੀ ਹੈ, ਚਾਹੇ ਉਹ ਤੁਹਾਡਾ ਕੰਮ ਹੋਵੇ, ਤੁਹਾਡਾ ਹੁਨਰ ਹੋਵੇ ਜਾਂ ਤੁਹਾਡੇ ਰਿਸ਼ਤੇ। ਬੈਰੀ ਸਵਾਰਟਜ਼ ਨੇ ਦਾ ਪੈਰਾਡੌਕਸ ਆਫ ਚੁਆਇਸ ਵਿੱਚ ਦੱਸਿਆ ਕਿ ਬਹੁਤ ਜ਼ਿਆਦਾ ਚੁਆਇਸ ਸਾਨੂੰ ਆਜ਼ਾਦੀ ਨਹੀਂ ਬਲਕਿ ਲਕਵਾ ਦਿੰਦੀ ਹੈ। ਜਦੋਂ ਤੁਸੀਂ 100 ਤਰ੍ਹਾਂ ਦੀਆਂ ਜੀਨਸ ਦੇਖਦੇ ਹੋ, ਤੁਸੀਂ ਖੁਸ਼ ਨਹੀਂ ਹੁੰਦੇ, ਤੁਸੀਂ ਕਨਫਿਊਜ਼ ਹੋ ਜਾਂਦੇ ਹੋ ਅਤੇ ਖਰੀਦਣ ਤੋਂ ਬਾਅਦ ਵੀ ਤੁਹਾਨੂੰ ਸ਼ੱਕ ਰਹਿੰਦਾ ਹੈ ਕਿ ਕਿਤੇ ਦੂਸਰੇ ਵਾਲੀ ਜ਼ਿਆਦਾ ਵਧੀਆ ਤਾਂ ਨਹੀਂ ਸੀ। ਛੱਡ ਦੇਣਾ ਦਾ ਮਤਲਬ ਹੈ ਇਸ ਕਨਫਿਊਜ਼ਨ ਨੂੰ ਛੱਡ ਦੇਣਾ, ਆਪਣੀ ਚੁਆਇਸ ਨੂੰ ਸੀਮਤ ਕਰਨਾ ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ ਸਕੋ। ਅਸੀਂ ਵਾਪਸ ਆਉਂਦੇ ਹਾਂ ਸੰਨਿਆਸੀ ਸ਼ੂ ਜ਼ੂ ਅਤੇ ਉਸ ਤਿਲ ਦੀ ਕਹਾਣੀ 'ਤੇ। ਜਦੋਂ ਸਮਰਾਟ ਯੂਵ ਨੇ ਸ਼ੂ ਜ਼ੂ ਨੂੰ ਆਪਣਾ ਪੂਰਾ ਸਾਮਰਾਜ ਦੇਣਾ ਚਾਹਿਆ ਤਾਂ ਸ਼ੂ ਜ਼ੂ ਨੇ ਮਨ੍ਹਾ ਕਰ ਦਿੱਤਾ, ਕਿਹਾ, ਜਦੋਂ ਦਰਜ਼ੀ ਚਿੜੀ ਗਹਿਰੇ ਜੰਗਲ ਵਿੱਚ ਆਲ੍ਹਣਾ ਬਣਾਉਂਦੀ ਹੈ ਤਾਂ ਉਹ ਸਿਰਫ਼ ਇੱਕ ਟਾਹਣੀ ਦੀ ਵਰਤੋਂ ਕਰਦੀ ਹੈ। ਮੈਨੂੰ ਪੂਰੇ ਸਾਮਰਾਜ ਦੀ ਜ਼ਰੂਰਤ ਨਹੀਂ ਹੈ। ਸੂ ਜ਼ੂ ਨੂੰ ਉਹ ਰਾਜ਼ ਪਤਾ ਸੀ ਜੋ ਅਸੀਂ ਭੁੱਲ ਚੁੱਕੇ ਹਾਂ। ਉਹਨਾਂ ਨੂੰ ਪਤਾ ਸੀ ਕਿ ਤਾਕਤ ਜ਼ਿੰਮੇਵਾਰੀ ਦਾ ਬੋਝ ਲਿਆਉਂਦੀ ਹੈ। ਉਹਨਾਂ ਨੂੰ ਪਤਾ ਸੀ ਕਿ ਸਾਮਰਾਜ ਦਾ ਮਾਲਕ ਬਣਨਾ ਉਹਨਾਂ ਨੂੰ ਉਸ ਸਾਦੀ, ਸ਼ਾਂਤ ਜ਼ਿੰਦਗੀ ਤੋਂ ਦੂਰ ਲੈ ਜਾਵੇਗਾ ਜੋ ਉਹ ਜੀ ਰਹੇ ਸਨ। ਉਹਨਾਂ ਨੇ ਤਾਕਤ ਦੇ ਉੱਪਰ ਸ਼ਾਂਤੀ ਨੂੰ ਚੁਣਿਆ। ਉਹਨਾਂ ਨੇ ਦੌਲਤ ਤੋਂ ਉੱਪਰ ਆਜ਼ਾਦੀ ਨੂੰ ਚੁਣਿਆ। ਅੱਜ ਤੁਹਾਡੇ ਕੋਲ ਵੀ ਉਹੀ ਚੁਆਇਸ ਹੈ। ਤੁਸੀਂ ਉਸ 12 ਘੰਟੇ ਕੰਮ ਕਰਨ ਵਾਲੇ ਲੜਕੇ ਦੀ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਚੀਜ਼ਾਂ ਦੇ ਬਦਲੇ ਵੇਚ ਸਕਦੇ ਹੋ ਜਾਂ ਤੁਸੀਂ ਛੱਡ ਸਕਦੇ ਹੋ। ਤੁਸੀਂ ਉਸ ਅਗਲੀ ਚਾਹਤ ਨੂੰ ਛੱਡ ਸਕਦੇ ਹੋ। ਤੁਸੀਂ ਦੂਜਿਆਂ ਤੋਂ ਬਿਹਤਰ ਦਿਖਣ ਦੀ ਉਸ ਹੋੜ ਨੂੰ ਛੱਡ ਸਕਦੇ ਹੋ। ਤੁਸੀਂ ਉਸ ਡਰ ਨੂੰ ਛੱਡ ਸਕਦੇ ਹੋ ਕਿ ਮੇਰੇ ਕੋਲ ਕਾਫ਼ੀ ਨਹੀਂ ਹੈ। ਜਿਸ ਪਲ ਤੁਸੀਂ ਇਹ ਛੱਡ ਦੇਵੋਗੇ, ਤੁਸੀਂ ਦੇਖੋਗੇ ਤੁਹਾਡੇ ਕੋਲ ਪਹਿਲਾਂ ਤੋਂ ਹੀ ਕਿੰਨਾ ਕੁਝ ਹੈ। ਰੋਮਨ ਸਮਰਾਟ ਅਤੇ ਦਾਰਸ਼ਨਿਕ ਮਾਰਕਸ ਔਰੇਲੀਅਸ ਨੇ ਕਿਹਾ ਸੀ ਕਿ ਦੌਲਤ ਜ਼ਿਆਦਾ ਚੀਜ਼ਾਂ ਹੋਣ ਵਿੱਚ ਨਹੀਂ, ਬਲਕਿ ਜ਼ਰੂਰਤਾਂ ਘੱਟ ਹੋਣ ਵਿੱਚ ਹੈ। Wealth consists not in having great possessions, but in having few wants. ਅਸਲੀ ਦੌਲਤ ਤੁਹਾਡੇ ਬੈਂਕ ਅਕਾਊਂਟ ਵਿੱਚ ਨਹੀਂ ਹੈ। ਅਸਲੀ ਦੌਲਤ ਤੁਹਾਡੇ ਸਮੇਂ ਵਿੱਚ ਹੈ। ਅਸਲੀ ਦੌਲਤ ਤੁਹਾਡੀ ਮਾਨਸਿਕ ਸ਼ਾਂਤੀ ਵਿੱਚ ਹੈ। ਅਸਲੀ ਦੌਲਤ ਤੁਹਾਡੀ ਆਜ਼ਾਦੀ ਵਿੱਚ ਹੈ। ਉਹ ਕਰਨੇ ਦੀ ਆਜ਼ਾਦੀ ਜੋ ਤੁਸੀਂ ਸੱਚ ਵਿੱਚ ਕਰਨਾ ਚਾਹੁੰਦੇ ਹੋ, ਨਾ ਕਿ ਉਹ ਜੋ ਤੁਸੀਂ ਮਜਬੂਰੀ ਵਿੱਚ ਕਰ ਰਹੇ ਹੋ। ਜੋ ਛੱਡ ਦਿੰਦਾ ਹੈ, ਉਹੀ ਜਿੱਤਦਾ ਹੈ। ਜੋ ਛੱਡ ਦਿੰਦਾ ਹੈ, ਉਹੀ ਪਾਉਂਦਾ ਹੈ। ਕੰਟਰੋਲ ਦੀ ਤਲਾਸ਼ ਛੱਡੋ। ਸ਼ਾਂਤੀ ਆਪਣੇ ਆਪ ਆ ਜਾਵੇਗੀ। ਇਹ ਸਫ਼ਰ ਆਸਾਨ ਨਹੀਂ। ਇਹ ਦੁਨੀਆ, ਇਹ ਸਿਸਟਮ ਤੁਹਾਨੂੰ ਹਰ ਸਕਿੰਟ ਹੋਰ ਖਰੀਦਣ ਨੂੰ ਕਹੇਗਾ। ਇਹ ਤੁਹਾਨੂੰ ਦੱਸੇਗਾ ਕਿ ਤੁਸੀਂ ਨਾਕਾਫ਼ੀ ਹੋ। ਉਸ ਸ਼ੋਰ 'ਚ ਇਸ ਖਾਮੋਸ਼ੀ ਨੂੰ ਚੁਣਨਾ ਇੱਕ ਵਿਦਰੋਹ ਹੈ। ਇਹ ਖੁਦ ਨੂੰ ਕੀਤਾ ਗਿਆ ਸਭ ਤੋਂ ਵੱਡਾ ਪਿਆਰ ਹੈ। ਜੇਕਰ ਤੁਸੀਂ ਖੁਦ ਨੂੰ ਹਲਕਾ ਕਰ ਲਵੋਗੇ, ਜੇਕਰ ਤੁਸੀਂ ਇਸ ਫਾਲਤੂ ਬੋਝ ਨੂੰ ਛੱਡ ਦੇਵੋਗੇ, ਤਾਂ ਤੁਹਾਡੀ ਜ਼ਿੰਦਗੀ ਖੁਦ ਸਮਰਿੱਧ ਹੋ ਜਾਵੇਗੀ। ਕਿਉਂਕਿ ਯਾਦ ਰੱਖਣਾ, ਸਾਦਗੀ ਹੀ ਅਸਲੀ ਸ਼ਾਨ ਹੈ। ਇਹ ਗੱਲਾਂ ਹਰ ਕਿਸੇ ਦੇ ਸਮਝ ਵਿੱਚ ਨਹੀਂ ਆਉਣਗੀਆਂ। ਇਹ ਹਜ਼ਾਰਾਂ ਵਿੱਚੋਂ ਕਿਸੇ ਇੱਕ ਦੇ ਦਿਲ ਤੱਕ ਪਹੁੰਚਣਗੀਆਂ। ਇਹ ਸਿਰਫ਼ ਉਹਨਾਂ ਦੇ ਲਈ ਹੈ ਜੋ ਇਸ ਮੈਟ੍ਰਿਕਸ ਤੋਂ, ਉਸ ਅੰਤਹੀਣ ਦੌੜ ਤੋਂ ਸੱਚ ਵਿੱਚ ਜਾਗਣਾ ਚਾਹੁੰਦੇ ਹਨ। ਜੇਕਰ ਤੁਸੀਂ ਉਹਨਾਂ ਕੁਝ ਲੋਕਾਂ ਵਿੱਚ ਹੋ ਜਿਨ੍ਹਾਂ ਦੀਆਂ ਅੱਖਾਂ ਖੁੱਲ੍ਹ ਰਹੀਆਂ ਹਨ, ਤਾਂ ਸਾਡੇ ਚੈਨਲ ਦਾ ਹਿੱਸਾ ਬਣੋ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।